ਵਾਹਿਗੁਰੂ ਜੀ ਕੀ ਫਤਿਹ।
ਸੋ ਆਪ ਸਭ ਸੰਗਤਾਂ ਨੂੰ ਪਤਾ ਹੈ ਜੋ ਫਰੀਦਕੋਟ ਤੋਂ ਆਪਾਂ ਜਿਹੜੀ ਪਖੰਡ ਭਜਾਓ ਪੰਜਾਬ ਬਚਾਓ ਜਿਹੜੀ ਮੁਹਿੰਮ ਆਰੰਭ ਕੀਤੀ ਹੋਈ ਹੈ। ਸੋ ਅੱਜ ਸ਼ਿਵਨਾਥ ਮੋਗੇ ਵਾਲਾ, ਉਹਦੇ ਨਾਲ ਵਿਚਾਰਾਂ ਕਰਨ ਵਾਸਤੇ ਬਹੁਤ ਸਾਰੀਆਂ ਸਿੱਖ ਜਥੇਬੰਦੀਆਂ ਔਰ ਪੰਥਕ ਜਥੇਬੰਦੀਆਂ ਜਿਹੜੀਆਂ ਮੋਗੇ ਇਕੱਤਰਿਤ ਹੋਈਆਂ ਸੀ। ਸੋ ਜਿਸ ਵਿੱਚ ਜਥੇਦਾਰ ਬਾਬਾ ਜਗਰੂਪ ਸਿੰਘ ਜੀ ਬਠਿੰਡੇ ਤੋਂ, ਮਹੰਤ ਨਿੱਕੂ ਦਾਸ ਜੀ ਔਰ ਇਹਨਾਂ ਦੀ ਸਮੁੱਚੀ ਲਾਡਲੀ ਫੌਜ ਔਰ ਸਾਡਾ ਨੌਜਵਾਨ ਯੂਥ ਜੋ ਮੋਗੇ ਪਹੁੰਚਿਆ ਹੈ। ਸੋ ਅੱਜ ਬਾਬਾ ਜੀ ਆਪਣੇ ਘਰ ਆਏ ਨੇ। ਸੋ ਬਾਬਾ ਜੀ ਹੁਣਾਂ ਨੂੰ ਅਸੀਂ ਜੀ ਆਇਆਂ ਕਹਿੰਦੇ ਹਾਂ ਔਰ ਨਾਲ ਹੀ ਆਉਣ ਵਾਲੇ ਸਮੇਂ ਵਿੱਚ ਬੇਨਤੀ ਕਰਦੇ ਹਾਂ ਜੋ ਕਿ ਇਹ ਮੁਹਿੰਮ ਹੈ ਜਿਹੜੀ, ਇਹ ਸੰਘਰਸ਼ ਦਿਨੋਂ ਦਿਨ ਵਧਣਾ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਬਾਬਾ ਜੀ ਨੂੰ 7 ਤਰੀਕ ਨੂੰ ਜਿਹੜਾ ਬਠਿੰਡੇ ਦੀ ਸੇਵਾ ਅਸੀਂ ਸੌਂਪਾਂਗੇ ਆਪਣੀ ਇਸ ਕਮੇਟੀ ਵੱਲੋਂ। ਸੋ ਇਦਾਂ ਹੀ ਸਿੱਖ ਸੰਗਤਾਂ ਨੂੰ ਬੇਨਤੀ ਹੈ, ਜਿੱਥੇ ਵੀ ਜਥੇਬੰਦੀਆਂ ਦੇ ਸਿੱਖ ਆਗੂ ਬੈਠੇ ਨੇ, ਉਹ ਜ਼ਰੂਰ ਇਸ ਮੁਹਿੰਮ ਦੇ ਵਿੱਚ ਸ਼ਾਮਲ ਹੋ ਕੇ ਆਪਾਂ ਪੰਜਾਬ ਦੇ ਵਿੱਚ ਆਉਣ ਵਾਲੇ ਸਮੇਂ ਵਿੱਚ ਘਰ ਘਰ ਵਿੱਚ ਆਵਾਜ਼ ਉੱਠੇ ਵੀ ਪਖੰਡਵਾਦ ਖਤਮ ਕਰੋ। ਸੋ ਸੰਗਤਾਂ ਨੂੰ ਬੇਨਤੀ ਹੈ, ਤੁਹਾਡਾ ਸਾਥ ਸਾਨੂੰ ਚਾਹੀਦਾ ਹੈ। ਸੋ ਫਰੀਦਕੋਟ ਤੋਂ ਜਿਹੜੀ ਮੁਹਿੰਮ ਆਰੰਭ ਹੋਈ ਹੈ, ਇਹਨੂੰ ਆਪਾਂ ਪੰਜਾਬ, ਪੰਜਾਬ ਤੋਂ ਬਾਹਰ ਵੀ ਲੈ ਕੇ ਚੱਲਾਂਗੇ। ਸੋ ਪਖੰਡੀ ਜਿਹੜੇ ਸਾਧ ਹੈ, ਉਹ ਨਹੀਂ ਅਸੀਂ ਰਹਿਣ ਦੇਣੇ। ਜਿਹੜੇ ਸੱਚ ਦੀ ਕਮਾਈ ਕਰਨ ਵਾਲੇ ਸਾਧੂ ਸੰਤ ਲੋਕ ਹੈ, ਉਹਨਾਂ ਦੇ ਅਸੀਂ ਨਾਲ ਹੈ, ਉਹ ਸਾਡੇ ਨਾਲ ਹੈ। ਔਰ ਜਿਹੜੇ ਪਖੰਡਵਾਦ ਫੈਲਾ ਰਹੇ ਆ, ਉਹਨਾਂ ਦੇ ਅਸੀਂ ਦੁਸ਼ਮਣ ਹੈ, ਉਹ ਸਾਡੇ ਦੁਸ਼ਮਣ ਹੈ। ਸੋ ਬਹੁਤ ਸਾਰੇ ਬਾਬੇ ਜਿਹੜੇ ਉਹ ਪਖੰਡਵਾਦ ਨੂੰ ਛੱਡ ਕੇ ਸਾਡੀ ਇਸ ਮੁਹਿੰਮ ਵਿੱਚ, ਚੱਲਦੀ ਹੋਈ ਮੁਹਿੰਮ ਵਿੱਚ ਆ ਗਏ ਨੇ। ਸੋ ਬਾਕੀਆਂ ਨੂੰ ਵੀ ਬੇਨਤੀ ਹੈ ਬੜੀ ਨਿਮਰਤਾ ਸਹਿਤ, ਸੋ ਆਪ ਚੱਲ ਕੇ ਇਸ ਮੁਹਿੰਮ ਨਾਲ ਜੁੜ ਕੇ ਇੱਕ ਵਧੀਆ ਢੰਗ ਤਰੀਕੇ ਨਾਲ ਜਿਹੜੀ ਸੇਵਾ ਕਰੋ ਔਰ ਪ੍ਰਮਾਤਮਾ ਦੇ ਘਰ ਦੀ ਬੰਦਗੀ ਕਰੋ ਔਰ ਬੰਦਗੀ ਕਰਵਾਓ। ਸੋ ਪਖੰਡਵਾਦ ਜਿੱਥੇ ਚੱਲੇਗਾ, ਉੱਥੇ ਖਾਲਸਾ ਚੜ੍ਹ ਕੇ ਆਵੇਗਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।